Manpreet Singh Ayali ਕੀ ਪੁਨਰ ਸੁਰਜੀਤ Akali Dal ਦੇ ਪ੍ਰਧਾਨ ਬਣਨਗੇ ਜਾਂ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾਣਗੇ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਜਿਵੇਂ ਹੀ ਆਪਣੇ ਅਸਤੀਫੇ ਦੀ ਪੇਸ਼ਕਸ਼ ਕੀਤੀ, ਦੂਸਰੇ ਪਾਸੇ Manpreet Ayali ਨੇ ਯੂ ਟਰਨ ਲੈ ਲਿਆ। ਹੁਣ ਇਹਨਾਂ ਯੂ ਟਰਨ ਪਿੱਛੇ ਇੱਕ ਵੱਡਾ ਕਾਰਨ ਇਹ ਸਮਝਿਆ ਜਾ ਰਿਹਾ ਹੈ ਕਿ Manpreet Ayali ਚਾਹੁੰਦੇ ਸੀ, ਹੁਣ ਉਹੀ ਹੋ ਰਿਹਾ ਹੈ। ਪੱਤਰਕਾਰ Ashu Aneja ਦੇ ਨਾਲ ਤੁਸੀਂ ਜੁੜ ਚੁੱਕੇ ਹੋ। ਪੁਨਰ ਸੁਰਜੀਤ Akali Dal ਦਾ ਗਠਨ ਸ਼੍ਰੋਮਣੀ Akali Dal ਦੇ ਵਿੱਚੋਂ ਇਸ ਕਰਕੇ ਹੋਇਆ ਤਾਂ ਜੋ ਸ਼੍ਰੋਮਣੀ Akali Dal ਦਾ ਸੁਧਾਰ ਕੀਤਾ ਜਾ ਸਕੇ ਤੇ ਇੱਕ ਪੰਥਕ ਧਿਰ ਜਾਂ ਇੱਕ ਪੰਜਾਬ ਦੀ ਇੱਕ ਅਜਿਹੀ ਪਾਰਟੀ ਖੜੀ ਕੀਤੀ ਜਾ ਸਕੇ ਜੋ ਲੋਕਾਂ ਦੇ ਮਸਲੇ ਉਠਾਏ। ਤੇ ਇਸ ਦਾ ਹਵਾਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ ਦੇ ਉਸ ਫਰਮਾਨ ਨੂੰ ਲੈ ਕੇ ਦਿੱਤਾ ਜਾਂਦਾ ਹੈ ਕਿ ਉੱਥੋਂ ਇਹ ਖੜੀ ਹੋਈ ਆ ਪਾਰਟੀ ਤੇ ਇਸ ਦੇ ਪ੍ਰਧਾਨ ਵੀ ਥਾਪੇ ਜਾਂਦੇ ਹੈ ਗਿਆਨੀ ਹਰਪ੍ਰੀਤ ਸਿੰਘ, ਕਿ ਪੰਥਕ ਏਕਤਾ ਕਰਨੀ ਹੈ। ਪਰ ਜਦੋਂ ਪੰਥਕ ਏਕਤਾ ਦੇ ਵਿੱਚ ਆਪਣੇ ਆਪ ਜਿਹੜੇ ਪੰਥਕ ਅਖਵਾਉਂਦੇ ਹੋਣ, ਆਪਣੇ ਆਪ ਪੰਥਕ ਏਕਤਾ ਦਾ ਜਿਸ ਦਾ ਦਾਅਵਾ ਹੋਵੇ ਕਿ ਅਸੀਂ ਪੰਥਕ ਏਕਤਾ ਕਰਾਂਗੇ, ਪਰ ਉਹਨਾਂ ਦੇ ਆਪਣੇ ਘਰ ਦੇ ਵਿੱਚ ਹੀ ਫੁੱਟ ਪੈ ਜੇ, ਆਪਣੇ ਘਰ ਦੇ ਵਿੱਚ ਹੀ ਖਲਾਰਾ ਪੈ ਜੇ ਤੇ ਪ੍ਰਧਾਨਗੀ ਨੂੰ ਲੈ ਕੇ ਜਿਹੜੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਪਰ ਤੰਜ ਕੱਸਦੇ ਹੋਣ ਕਿ ਇਹ ਡਿਕਟੇਟਰਸ਼ਿਪ ਦੇ ਨਾਲ ਚਲਾਉਂਦੇ ਆ, ਇਹਨਾਂ ਨੂੰ ਪ੍ਰਧਾਨਗੀ ਤੋਂ ਲਾਂਭੇ ਕਰ ਦੇਣਾ ਚਾਹੀਦਾ ਹੈ। ਕੋਈ ਇੱਕ ਅਜਿਹਾ ਪ੍ਰਧਾਨ ਹੋਣਾ ਚਾਹੀਦਾ ਜਿਹੜਾ ਕਿ ਪੰਥ ਨੂੰ ਪ੍ਰਵਾਨ ਹੋਵੇ, ਜਿਹੜਾ ਕਿ ਆਮ ਲੋਕਾਂ ਨੂੰ ਪ੍ਰਵਾਨ ਹੋਵੇ, ਜਿਹੜਾ ਕਿ ਸਭ ਨੂੰ ਪ੍ਰਵਾਨ ਹੋਵੇ। ਪਰ ਉਹਨਾਂ ਨੇ ਜਿਹੜਾ ਆਪਣਾ ਪ੍ਰਧਾਨ ਥਾਪਿਆ ਗਿਆਨੀ ਹਰਪ੍ਰੀਤ ਸਿੰਘ, ਉਹੀ ਸਭ ਨੂੰ ਪ੍ਰਵਾਨ ਨਹੀਂ ਸੀਗੀ, ਉਹੀ ਪੰਥ ਨੂੰ ਪ੍ਰਵਾਨ ਨਹੀਂ ਸੀ। ਉਸ ਨੂੰ ਲੈ ਕੇ ਵੀ ਇਹ ਅਲੱਗ-ਅਲੱਗ ਸੁਰ ਨਜ਼ਰ ਆਏ। ਪ੍ਰੇਮ ਸਿੰਘ ਚੰਦੂਮਾਜਰਾ ਇੱਕ ਪਾਸੇ ਤੁਰ ਗਏ, Manpreet Ayali ਨੇ ਇੱਥੋਂ ਤੱਕ ਜਦੋਂ ਹੁਣ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਹੋ ਰਹੀਆਂ ਸੀ, ਉੱਥੇ ਅੰਮ੍ਰਿਤਪਾਲ ਦੇ ਨਾਲ ਉਹਨਾਂ ਨੇ ਨੇੜਤਾ ਵਧਾ ਲਈ, ਮਤਲਬ ਕਿ ਅੰਮ੍ਰਿਤਪਾਲ ਦੀ ਜਥੇਬੰਦੀ ਵਾਰਸ ਪੰਜਾਬ ਦੀ ਨਾਲ ਨੇੜਤਾ ਵਧਾ ਦਿੱਤੀ ਤੇ ਉਹਨਾਂ ਨੇ ਆਪਣੇ ਪ੍ਰਚਾਰ ਦੇ ਦੌਰਾਨ ਆਪਣੇ ਵੱਖਰੇ ਤੌਰ ਤੇ ਜਿਹੜੇ ਕੈਂਡੀਡੇਟ ਖੜੇ ਕੀਤੇ, ਉਹਨਾਂ ਦੇ ਪੋਸਟਰਾਂ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਫੋਟੋ ਨਹੀਂ ਸੀ, ਮਤਲਬ ਆਪਣੇ ਪ੍ਰਧਾਨ ਦੀ ਫੋਟੋ ਹੈ ਨਹੀਂ ਸੀਗੀ, ਅੰਮ੍ਰਿਤਪਾਲ ਦੀ ਫੋਟੋ ਸੀ, ਬੀਬੀ ਸਤਵੰਤ ਕੌਰ ਦੀ ਫੋਟੋ ਸੀਗੀ। ਦੂਸਰੇ ਪਾਸੇ ਪ੍ਰੇਮ ਸਿੰਘ ਚੰਦੂਮਾਜਰਾ ਵੀ ਇਹਨਾਂ ਤੋਂ ਅਲੱਗ-ਥਲੱਗ ਨਜ਼ਰ ਆਏ ਤੇ ਉਹਨਾਂ ਦੇ ਤਾਂ ਬੀਤੇ ਦਿਨ ਬਿਆਨ ਵੀ ਨਿਕਲ ਕੇ ਸਾਹਮਣੇ ਆਏ ਕਿ ਪ੍ਰਧਾਨਗੀ ਵਾਲਾ ਉਸ ਤਰੀਕੇ ਦਾ ਰੋਲ ਹਜੇ ਗਿਆਨੀ ਹਰਪ੍ਰੀਤ ਸਿੰਘ ਨੇ ਅਦਾ ਨਹੀਂ ਕੀਤਾ। ਤੇ Manpreet Ayali ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਉਹ ਪੁਨਰ ਸੁਰਜੀਤ ਦਾ ਹਿੱਸਾ ਹੀ ਨਹੀਂ ਹੈਗੇ, ਉਹ ਕਿਸੇ ਧਿਰ ਦਾ ਹਿੱਸਾ ਨਹੀਂ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਅਲਟੀਮੇਟਮ ਦੇ ਦਿੱਤਾ ਸੀਗਾ। ਹੁਣ ਉਸ ਅਲਟੀਮੇਟਮ ਦਾ ਜਵਾਬ ਤਾਂ ਹਾਲਾਂਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਦੇ ਚੁੱਕੇ ਹੈ ਕਿ Manpreet Ayali ਨੂੰ ਕਿਸੇ ਕੀਮਤ ਤੇ ਵਾਪਸੀ ਨਹੀਂ ਲਿਆ ਜਾਏਗਾ। ਕਿ ਹੁਣ ਫਿਰ ਇਹ ਜਿਹੜਾ ਬਿਆਨ ਸੀਗਾ ਇਸ ਕਰਕੇ ਦਿੱਤਾ ਗਿਆ ਸੀਗਾ ਤਾਂ ਕਿ ਪੁਨਰ ਸੁਰਜੀਤ ਨੂੰ ਇਹ ਹਲੂਣਾ ਦਿੱਤਾ ਜਾ ਸਕੇ, ਕਿਉਂਕਿ Manpreet Ayali ਇੱਕ ਅਜਿਹੇ ਆਗੂ ਹੈਗੇ ਹੈ ਜਿਨ੍ਹਾਂ ਦੀ ਕਿ ਗਰਾਊਂਡ ਤੇ ਪਕੜ ਹੈਗੀ ਹੈ। Manpreet Ayali ਪੂਰੀ ਲਹਿਰ ਦੇ ਵਿੱਚ, ਜਦੋਂ ਆਮ ਆਦਮੀ ਪਾਰਟੀ ਦੀ ਪੂਰੀ ਲਹਿਰ ਸੀ, ਉਦੋਂ ਮਾਲਵੇ ਦੇ ਵਿੱਚ ਇੱਕੋ ਇੱਕੋ ਲੀਡਰ ਹੈਗੇ ਜਿਹੜੇ ਉਹ Akali Dal ਨੂੰ ਸੀਟ ਦਵਾ ਸਕੇ ਆ। ਪਰ ਹੁਣ ਬੇਸ਼ੱਕ ਉਹ Akali Dal ਤੋਂ ਵੱਖ ਹੋ ਗਏ ਆ, ਪਰ ਵਿਧਾਇਕ ਤਾਂ ਅੱਜ ਵੀ Akali Dal ਦੇ ਆ। ਤੇ ਹੁਣ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਸੀ, ਉਸ ਦੇ ਵਿੱਚ ਵੀ ਸਭ ਤੋਂ ਵੱਧ ਆਪਾਂ ਕਹੀਏ ਕਿ ਉਹਨਾਂ ਨੇ ਹੀ ਜਿੱਤ ਦਰਜ ਕੀਤੀ ਹੈ। ਉਹਨਾਂ ਦੇ ਜਿਹੜੇ ਆਜ਼ਾਦ ਉਮੀਦਵਾਰ ਹੈ, ਸਭ ਤੋਂ ਵੱਡੇ ਮਾਰਜਨ ਦੇ ਨਾਲ ਜਿੱਤੇ ਹੈਗੇ ਹੈ। ਤਿੰਨ ਜਿਹੜੇ ਉਹਨਾਂ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਦਾਖਾ ਤੋਂ ਜਿੱਤ ਚੁੱਕੇ ਹੈ ਤੇ 12 ਕਹਿੰਦੇ ਉਮੀਦਵਾਰ ਬਲਾਕ ਸੰਮਤੀ ਦੇ ਉਹਨਾਂ ਦੇ ਜਿੱਤ ਚੁੱਕੇ ਹੈ। ਤੇ ਸਭ ਤੋਂ ਵੱਡੀ ਧਿਰ ਹੋ ਜਾਂ ਆਪਾਂ ਕਹਿ ਲਈਏ ਕਿ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜੇਕਰ ਕਿਸੇ ਨੇ ਪ੍ਰਧਾਨ ਬਣਾਉਣਾ ਹੈ, ਜੇਕਰ ਆਮ ਆਦਮੀ ਪਾਰਟੀ ਪ੍ਰਧਾਨ ਬਣਾਉਣਾ ਚਾਹੁੰਦੀ ਹੈ, ਤਾਂ ਉਹਨਾਂ ਨੂੰ ਸ਼ਾਇਦ Manpreet Ayali ਦਾ ਸਹਾਰਾ ਲੈਣਾ ਪਵੇ। ਤਾਂ ਇਸੇ ਦੇ ਵਿਚਕਾਰ ਉਹਨਾਂ ਦਾ ਕੀ ਹੰਕਾਰ ਦੇ ਵਿੱਚੋਂ ਇਹ ਬਿਆਨ ਆਇਆ ਸੀ ਕਿ ਉਹਨਾਂ ਦੇ ਨਾਲ ਤਾਂ ਲੋਕ ਜੁੜੇ ਹੋਏ, ਕਿ ਉਹ ਕਿਸੇ ਵੀ ਦਲ ਦੇ ਨਾਲ ਜਾਂ ਪੁਨਰ ਸੁਰਜੀਤ ਦੇ ਨਾਲ ਨਹੀਂ ਜੁੜੇ ਹੋਏ, ਕਿਸੇ ਦਲ ਦਾ ਹਿੱਸਾ ਨਹੀਂ। ਹੁਣ ਜਿਹੜੀ ਬੀਤੇ ਦਿਨ ਪੁਨਰ ਸੁਰਜੀਤ ਦੀ ਇੱਕ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਕਹਿੰਦੇ ਗਿਆਨੀ Harpreet Singh ਆਪਣਾ ਅਸਤੀਫਾ ਤੱਕ ਰੱਖ ਦਿੰਦੇ ਆ ਤੇ ਉਧਰ ਦੂਸਰੇ ਪਾਸੇ ਫਿਰ Manpreet Ayali ਜਾ ਕੇ ਸ਼ਾਮ ਨੂੰ ਫੇਸਬੁੱਕ ਪੋਸਟ ਲਿਖ ਦਿੰਦੇ ਆ ਕਿ ਮੈਂ ਜਿਹੜਾ ਬਿਆਨ ਦਿੱਤਾ ਸੀਗਾ ਉਸ ਦਾ ਇਹ ਅਰਥ ਨਹੀਂ ਸੀ, ਉਸ ਦੇ ਇਹ ਵਾਲੇ ਅਰਥ ਕੱਢੇ ਗਏ। ਮਤਲਬ ਕਿ ਯੂ ਟਰਨ ਲੈ ਲਿਆ ਉੱਥੇ Manpreet Ayali ਨੇ। ਤੁਹਾਨੂੰ Manpreet Ayali ਦੇ ਜਿਹੜੇ ਹੁਣ ਸ਼ਬਦ ਸੀ, ਉਹ ਵੀ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿੰਦਾ ਕਿ ਕੀ ਕੁਝ Manpreet Ayali ਨੇ ਕਿਹਾ। Manpreet Ayali ਨੇ ਕਿਹਾ ਕਿ ਪੁਨਰ ਸੁਰਜੀਤ Akali Dal ਦੇ ਕਿਸੇ ਵੀ ਆਗੂ ਨਾਲ ਮੇਰਾ ਕੋਈ ਮਤਭੇਦ ਨਹੀਂ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਦੀ ਜਿੱਤ ਤੋਂ ਬਾਅਦ ਦਿੱਤੇ ਬਿਆਨ ਦਾ ਮਤਲਬ ਇਹ ਸੀ ਕਿ ਅਜੇ ਤੱਕ ਪੁਨਰ ਸੁਰਜੀਤ Akali Dal ਦੀ ਪਾਰਟੀ ਕਿਸੇ ਵੀ ਗਤੀਵਿਧੀਆਂ 'ਚ ਫਿਲਹਾਲ ਸਰਗਰਮ ਹਿੱਸਾ ਨਹੀਂ ਲਿਆ, ਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਭਾਵਨਾ ਅਨੁਸਾਰ ਭਰਤੀ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਪੰਥਕ ਏਕਤਾ ਲਈ ਯਤਨਸ਼ੀਲ ਤੇ ਰਹਾਂਗੇ। ਹੁਣ ਸਵਾਲ ਇੱਥੇ ਇਹ ਖੜਾ ਹੋ ਗਿਆ ਕਿ ਪੰਥਕ ਏਕਤਾ ਦੀ ਕਿਹੜੀ ਗੱਲ ਕਰਦੇ ਆ ਕਿ ਹੁਣ ਇਹਨਾਂ ਨੂੰ ਅੰਦਰ ਖਾਤੇ ਆਫਰ ਕਰ ਦਿੱਤੀ ਕਿ ਜਾਂ ਤਾਂ ਤੁਹਾਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਾਂਗੇ ਤੇ ਜਾਂ ਤੁਹਾਨੂੰ ਪਾਰਟੀ ਦਾ ਪ੍ਰਧਾਨ ਬਣਾ ਦਾਂਗੇ। ਕਿਉਂਕਿ Manpreet Ayali ਜਿਹੜੇ ਸਾਡੇ ਸੋਰਸਸ ਸਾਨੂੰ ਜਾਣਕਾਰੀ ਦਿੰਦੇ ਆ, Manpreet Ayali ਇਹ ਚਾਹੁੰਦੇ ਸੀਗੇ ਕਿ ਉਹਨਾਂ ਨੂੰ ਉਹ ਵੱਡੀ ਜ਼ਿੰਮੇਵਾਰੀ ਸੌਂਪੀ ਜਾਵੇ, ਕੋਈ ਅਜਿਹਾ ਐਲਾਨ ਕੀਤਾ ਜਾਵੇ ਕਿ ਹੁਣ ਅੰਦਰ ਖਾਤੇ ਇਹ ਸਮਝੌਤਾ ਹੋ ਗਿਆ, ਕਿਉਂਕਿ ਅੰਮ੍ਰਿਤਪਾਲ ਦੀ ਜਿਹੜੀ ਜਥੇਬੰਦੀ ਹੈ ਵਾਰਿਸ ਪੰਜਾਬ ਦੀ, ਉਹ ਵੀ ਲਗਾਤਾਰ ਮਹਿਮਾ ਵਿੱਢ ਰਹੀ ਹੈਗੀ ਹੈ। ਜੇਕਰ ਸ਼੍ਰੋਮਣੀ Akali Dal ਬਾਦਲ ਦੇ ਨਾਲ ਕੋਈ ਗੱਲਬਾਤ ਨਹੀਂ ਬਣਦੀ, ਜੇਕਰ ਸ਼੍ਰੋਮਣੀ Akali Dal ਦੇ ਬਾਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਪਿੱਛੇ ਨਹੀਂ ਹਟਦੇ, ਤਾਂ ਫਿਰ ਕੀ ਇਕੱਲੇ ਹੋ ਕੇ ਜਿਹੜਾ ਸ਼੍ਰੋਮਣੀ Akali Dal ਪੁਨਰ ਸੁਰਜੀਤ ਹੈ, ਵਾਰਿਸ ਪੰਜਾਬ ਦੀ ਜਥੇਬੰਦੀ ਦੇ ਨਾਲ ਇਹ ਸਾਰੇ ਮਿਲ ਕੇ ਇੱਕੋ ਮੰਚ ਦੇ ਉੱਪਰ ਇਕੱਠੇ ਹੋ ਕੇ ਇੱਕ ਧਿਰ ਬਣਾ ਕੇ ਚੋਣਾਂ ਲੜਨਗੇ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ। ਤੇ ਉਸ ਦਾ ਚਿਹਰਾ ਕੀ Manpreet Ayali ਚਾਹੁੰਦੇ ਸੀ ਕਿ ਮੈਨੂੰ ਐਲਾਨਿਆ ਜਾਵੇ? ਕਿਉਂਕਿ ਜਿਸ ਤਰੀਕੇ ਹੁਣ ਯੂ ਟਰਨ Manpreet Ayali ਨੇ ਲਿਆ, ਸਾਡੇ ਸੋਰਸਸ ਤਾਂ ਜਾਣਕਾਰੀ ਇਹੀ ਦੇ ਰਹੇ ਆ ਕਿ Manpreet Ayali ਨੂੰ ਸਮਝਾ ਦਿੱਤਾ ਗਿਆ ਕਿ ਤੁਸੀਂ ਸ਼ਾਂਤ ਰਹੋ, ਤੁਹਾਨੂੰ ਲੈ ਕੇ ਕੋਈ ਵੱਡਾ ਐਲਾਨ ਕੀਤਾ ਜਾਊਗਾ। ਕਿਉਂਕਿ ਜੇਕਰ ਆਪਾਂ ਲੋਕਾਂ ਦੇ ਵਿੱਚ ਪਕੜ ਦੀ ਗੱਲ ਕਰ ਲਈਏ ਤਾਂ Manpreet Ayali ਦੀ ਉਸ ਤਰੀਕੇ ਦੀ ਪਕੜ ਵੀ ਮਜ਼ਬੂਤ ਹੈਗੀ ਹੈ ਲੋਕਾਂ ਦੇ ਵਿੱਚ। ਇੱਕ ਉੱਭਰਦਾ ਚਿਹਰਾ ਜਿਹੜੀ ਪੰਥਕ ਸਿਆਸਤ ਦਾ ਆਪਣੇ ਆਪ ਨੂੰ ਦਰਸਾਉਂਦੇ ਹੈਗੇ ਆ Manpreet Ayali, ਤਾਂ ਸੁਭਾਵਿਕ ਤੌਰ ਤੇ ਫਿਰ ਚਾਹੁਣਗੇ ਵੀ ਕਿ ਜੇਕਰ ਲੋਕ ਮੈਨੂੰ ਨਿਰਪੱਖ ਤੌਰ ਤੇ ਇੰਨਾ ਮੇਰੇ ਹਲਕੇ ਦੇ ਵਿੱਚੋਂ ਪਿਆਰ ਦੇ ਰਹੇ ਆ, ਜੇਕਰ ਮੈਂ ਪੂਰੇ ਪੰਜਾਬ ਦਾ ਚਿਹਰਾ ਬਣ ਜਾ ਤਾਂ ਸੁਭਾਵਿਕ ਤੌਰ ਤੇ ਫਿਰ ਵੱਡੀ ਵੋਟਾਂ ਤਾਂ ਮੇਰੇ ਨਾਮ ਤੇ ਹੀ ਪੰਜਾਬ ਦੇ ਲੋਕ ਪਾ ਦੇਣਗੇ। ਹੁਣ ਇਹ ਆਪਣੇ ਆਪ ਦੇ ਵਿੱਚ ਦੇਖਣਾ ਹੋਊਗਾ ਕਿ Manpreet Ayali ਨੂੰ ਵਹਿਮ ਹੈ ਕਿ ਉਹਨਾਂ ਨੂੰ ਪੰਜਾਬ ਦੇ ਲੋਕ ਇਸ ਤਰੀਕੇ ਵੋਟਾਂ ਪਾ ਦੇਣਗੇ ਤੇ ਇਸ ਤਰੀਕੇ ਉਹ ਇੱਕ ਦਲ ਬਣਾ ਕੇ ਪੰਜਾਬ ਦੇ ਵਿੱਚ ਖੜਾ ਕਰ ਲੈਣਗੇ, ਕਿਉਂਕਿ ਪੰਜਾਬ ਦੀ ਤਾਂ ਇਹ ਤਸਵੀਰ ਰਹੀ ਹੈ ਕਿ ਜੇਕਰ ਕੋਈ ਚੰਗਾ ਲੀਡਰ ਮਿਲਦਾ ਤਾਂ ਉਸ ਨੂੰ ਅੱਗੇ ਲਾ ਲੈਂਦੇ ਆ। ਹੁਣ ਇਹ Manpreet Ayali ਦੀ ਮਿਹਨਤ ਤੇ ਨਿਰਭਰ ਕਰਦਾ ਜਾਂ ਪੁਨਰ ਸੁਰਜੀਤ Akali Dal ਕਿ ਵਾਕਿਆ ਹੀ Manpreet Ayali ਨੂੰ ਹੁਣ ਆਪਣਾ ਚਿਹਰਾ ਬਣਾ ਕੇ ਅੱਗੇ ਲਾਉਣ ਲਈ ਤਿਆਰ ਹੈ, ਉਸ ਤੋਂ ਬਾਅਦ ਹੀ ਇਹ Manpreet Ayali ਦਾ ਬਿਆਨ ਆਇਆ। ਇਹ ਵੀ ਆਪਣੇ ਆਪ ਦੇ ਵਿੱਚ ਹਜੇ ਸਵਾਲ ਤਾਂ ਬਰਕਰਾਰ ਹੈ, ਪਰ ਸਾਡੇ ਸੋਰਸ ਸਾਨੂੰ ਜਾਣਕਾਰੀ ਦੇ ਰਹੇ ਆ ਕਿ Manpreet Ayali ਦੇ ਨਾਲ ਵਾਅਦਾ ਕਰ ਦਿੱਤਾ ਗਿਆ ਕਿ ਤੁਹਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਜਾਊਗੀ। ਧੰਨਵਾਦ, ਜੁੜੇ ਰਹੋ ਪੱਤਰਕਾਰ Ashu Aneja ਦੇ ਨਾਲ।